ਸਤਿ ਸ੍ਰੀ ਅਕਾਲ ਜੀ। ਅੱਜ ਜੀ ਆਪਾਂ ਦਿਖਾਉਣ ਲੱਗੇ ਆਂ ਟਰਾਲੇ ਭਰਨ ਵਾਲਾ ਇੱਕ ਦੇਸੀ ਤਰੀਕੇ ਨਾਲ ਬਣਾਇਆ ਹੋਇਆ ਲੋਡਰ। ਇਧਰ ਆ Sonalika ਟਰੈਕਟਰ ਸੱਤ ਸੌ ਪੰਤਾਲੀ, ਇਹਦੇ ਅੱਗੇ ਇੱਕ ਲੋਡਰ ਲੱਗਿਆ ਹੋਇਆ, ਜਿਹੜਾ ਕਿ ਸਿਰਫ ਪਿੰਡ ਵਾਲੇ ਮਿਸਤਰੀ ਨੇ ਇਸ ਨੂੰ ਬਣਾ ਕੇ ਤੇ ਇੰਸਟਾਲ ਕਰ ਦਿੱਤਾ। ਦੇਖੋ ਕਿੰਨਾ ਵਧੀਆ, ਪੰਡਾ ਭਰਨ ਦੀ ਲੋੜ ਵੀ ਨਹੀਂ, ਸਿੱਧੀਆਂ ਕੁੱਪੇ ਇਹਨੂੰ ਭਰ ਭਰ ਕੇ ਟਰਾਲੀ ਵਿੱਚ ਸਿੱਟ ਰਿਹਾ। ਬਹੁਤ ਹੀ ਵਧੀਆ ਤਰੀਕਾ ਹੈ ਟਰਾਲੇ ਭਰਨ ਵਾਸਤੇ, ਜਿਵੇਂ ਤੂੜੀ ਭਰਨੀ ਆ ਜਾਂ ਫਿਰ ਆ ਹੁਣ ਸਰੋਂ ਦੇ ਜਿਹੜੇ ਗੂਣਾ ਜਾਂ ਪਲੋਂ ਇਹਨੂੰ ਆਪਾਂ ਕਹਿ ਦਿੰਦੇ ਆ, ਇਹਦੇ ਭਰ ਰਹੇ ਹੈਗੇ। ਉਹ ਦੇਖੋ ਇੱਕ ਬੰਦਾ ਅੱਗੋਂ ਕੁੱਪਾ ਲਾ ਦਿੰਦੇ ਆ ਤੇ ਵਿੱਚ ਸਿੱਟਣਾ ਤੰਗਲੀਆਂ ਨਾਲ ਭਰ ਕੇ, ਤੇ ਹੁਣ ਚੱਕ ਦੂਆ ਤਾਂ। ਆਹ ਦੇਖੋ ਵੀ ਹਾਈਡ੍ਰੋਲਿਕ ਪ੍ਰੈਸ਼ਰ ਨਾਲ ਚੱਕਦਾ ਤਾਂ ਹੁਣ ਚੱਕ ਕੇ ਮਾਰੂਗਾ ਵਿੱਚ। ਆਹ ਦੇਖੋ ਵੀ ਇਹਨਾਂ ਨੂੰ ਪੁੱਛਿਆ ਸੀ ਕਿੰਨਾ ਲੈ ਜਾਂਦੇ ਇੱਕ ਗੇੜੇ 'ਚ, ਕਹਿੰਦੇ ਇੱਕ ਗੇੜੇ 'ਚ ਇੱਕ ਕੁਆਂਟਲ ਤੇ ਲਗਭਗ ਇਹ ਪਲੋਂ ਦਾ ਜਿਹੜਾ ਨੀਰਾ, ਜਿਹੜਾ ਸਰੋਂ ਦਾ ਨੀਰਾ, ਇਹਨੂੰ ਲੈ ਜਾਂਦਾ ਹੈਗਾ। ਆਹ ਦੇਖੋ ਹੁਣ ਇਹਦਾ ਗਾਂਹ ਨੂੰ ਨਿਕਲ ਰਿਹਾ, ਜਿਵੇਂ ਕਿ ਉਹ ਕ੍ਰੇਨ ਦੇ ਨਹੀਂ ਨਿਕਲਦਾ ਹੁੰਦਾ ਗਾ ਉਸ ਤਰੀਕੇ ਤੇ ਹੁਣ ਗਾਂਹ ਵੱਧ ਗਿਆ ਇਹ। ਉਹ ਠੋਕਿਆ ਵੀ। ਜਿਹੜਾ ਇੱਕ ਆਹ ਲੋਹੇ ਦਾ ਵਿੱਚ ਬਾਲਾ ਲਾਇਆ ਹੋਇਆ, ਇਹ ਵੱਧਦਾ ਵੀ ਹੈ ਤੇ ਛੋਟਾ ਵੀ ਹੁੰਦਾ। ਉਹ ਦੇਖੋ ਹੁਣ ਛੋਟਾ ਹੋਣ ਲੱਗ ਗਿਆ। ਇਹ ਕ੍ਰੇਨ ਵਾਲਾ ਸਿਸਟਮ ਲਾ ਰੱਖਿਆ ਇਹਦੇ। ਬਾਕੀ ਪਰਲੀ ਸਾਈਡ 'ਤੇ ਦਿਖਾਉਂਦੇ ਆ, ਪਰਲੀ ਸਾਈਡ 'ਚ ਇੱਕ ਪੰਪ ਲੱਗਿਆ ਹੋਇਆ ਜਿਹਦੇ ਨਾਲ ਕਿ ਇਹ ਵੱਡਾ ਤੇ ਛੋਟਾ ਹੁੰਦਾ ਹੈਗਾ। ਆਹ ਦੇਖੋ ਵੀ ਆਹ ਦੋ ਜਣੇ ਤੰਗਲੀਆਂ ਨਾਲ ਇਹਨੂੰ ਭਰ ਰਹੇ ਹੈਗੇ। ਤੇ ਆਹ ਹੈਗਾ ਆਪਰੇਟਰ, ਟਰੈਕਟਰ ਚਲਾਉਣ ਵਾਲਾ ਡਰਾਈਵਰ। ਆਹ ਰਿਹਾ ਇਹਦੇ ਇੱਧਰਲੀ ਸਾਈਡ 'ਚ ਇੱਕ ਪੰਪ ਲੱਗਿਆ ਹੋਇਆ ਜਿਹਦੇ ਨਾਲ ਕਿ ਇਹ ਵੱਡਾ ਤੇ ਛੋਟਾ ਹੁੰਦਾ ਹੈਗਾ। ਹੁਣ ਇਹ ਲੰਬਾ ਕਰ ਦਿੱਤਾ ਥੋੜ੍ਹਾ ਜਿਹਾ, ਬਾਅਦ 'ਚ ਬੈਕ ਖਿੱਚ ਲੈਣ ਛੋਟਾ ਹੋ ਜਾਊਗਾ। ਲਗਭਗ ਇਹਦੇ 'ਚ ਹਾਈਡਰੇ ਮਸ਼ੀਨ ਵਾਲੇ ਫੰਕਸ਼ਨ ਪਾ ਦਿੱਤੇ ਵੱਡੇ ਛੋਟੇ ਕਰਨ ਵਾਸਤੇ। ਆਹ ਲਓ ਵੀ ਦੁਬਾਰੇ ਲਾ ਲਿਆ। ਜੇ ਕਿਸੇ ਨੇ ਪਲੋਂ ਜਾਂ ਗੂਣਾ ਤੂੜੀ ਵੇਚਣ ਵਾਸਤੇ ਸੰਪਰਕ ਕਰਨਾ ਹੋਵੇ, ਆਪਾਂ ਇਹਨਾਂ ਬਾਈਆਂ ਦਾ ਨੰਬਰ ਇਹ 'ਤੇ ਮੈਂਸ਼ਨ ਕਰ ਦਿਆਂਗੇ। ਬਾਕੀ ਦੱਸਿਓ ਵੀਡੀਓ ਕਿੱਦਾਂ ਲੱਗੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।